ਸਟੱਡੀ ਕੰਪਲੀਟ ਹੋਣ ਤੋਂ ਬਾਅਦ P G W P work permit ਬਹੁਤ ਸਾਰੇ ਬੱਚਿਆਂ ਦਾ ਰਿਫਿਊਜ਼ ਹੋ ਜਾਂਦਾ ਆ। ਕੋਈ ਇਸ ਰਿਫਿਊਜ਼ਲ ਦੇ ਪਿੱਛੇ ਜ਼ਰੂਰੀ ਨਹੀਂ ਹੁੰਦਾ ਵੀ ਹਰ ਵਾਰੀ ਵੀਜ਼ਾ ਆਫੀਸਰ ਨੇ ਹੀ ਗਲਤੀ ਕੀਤੀ ਹੋਵੇ। ਬਹੁਤ ਸਾਰੇ ਬੱਚੇ ਛੋਟੀਆਂ-ਛੋਟੀਆਂ ਗਲਤੀਆਂ ਆਪਣੇ ਸਟੱਡੀ ਦੇ ਦੌਰਾਨ ਕਰ ਲੈਂਦੇ ਨੇ, ਜਿਨ੍ਹਾਂ ਬਾਰੇ ਉਹਨਾਂ ਨੂੰ ਪਤਾ ਨਹੀਂ ਹੁੰਦਾ। ਬਾਅਦ ਵਿੱਚ ਉਹ ਜਦੋਂ ਆਪਦਾ P G W P work permit apply ਕਰਦੇ ਤਾਂ ਡਿਨਾਈ ਹੋ ਜਾਂਦਾ। ਹੁਣ ਜਿਹੜੇ ਬੱਚੇ ਹਜੇ ਸਟੱਡੀ ਕਰ ਰਹੇ ਨੇ ਜਾਂ ਜਿਹੜੇ ਹਜੇ ਨਵੇਂ ਇਸ ਇਨਟੇਕ ਦੇ ਵਿੱਚ ਕੈਨੇਡਾ ਵਿੱਚ ਆਏ ਨੇ, ਉਹਨਾਂ ਨੂੰ ਮੈਂ ਕੁਝ ਇੱਕ ਚੀਜ਼ਾਂ ਜ਼ਰੂਰ ਦੱਸਣ ਲੱਗਾ, ਧਿਆਨ ਨਾਲ ਸੁਣਿਓ ਜੇ। ਦੇਖੋ, P G W P ਦੀ ਜਿਹੜੀ ਸਭ ਤੋਂ ਪ੍ਰਾਇਮਰੀ ਰਿਕੁਆਇਰਮੈਂਟ ਹੁੰਦੀ ਹੈ ਨਾ, ਉਹ ਇਹ ਹੁੰਦੀ ਆ ਵੀ ਤੁਹਾਡੀ ਜਿਹੜੀ ਸਟੱਡੀ ਆ ਉਹ ਫੁੱਲ ਟਾਈਮ ਹੋਣੀ ਚਾਹੀਦੀ ਆ। ਹੁਣ ਫੁੱਲ ਟਾਈਮ ਸਟੱਡੀ ਦਾ ਇਹ ਮਤਲਬ ਨਹੀਂ ਹੁੰਦਾ ਵੀ ਆਪਾਂ ਰੋਜ਼ ਘਰੋਂ ਕਾਲਜ ਜਾਂਦੇ ਆ, ਕਾਲਜ ਤੋਂ ਘਰ ਆਉਂਦੇ ਆ, ਆਪਾਂ ਪੜ੍ਹਦੇ ਪਏ ਆ ਤਾਂ ਅਸੀਂ ਫੁੱਲ ਟਾਈਮ ਮੰਨੇ ਜਾਵਾਂਗੇ। ਨਹੀਂ, ਫੁੱਲ ਟਾਈਮ ਵਾਸਤੇ ਕੀ ਹੁੰਦਾ ਕਿ ਤੁਹਾਡੇ ਕੋਲ ਮਿਨੀਮਮ ਤਿੰਨ ਕੋਰਸਸ ਹੋਣੇ ਚਾਹੀਦੇ ਨੇ ਤੇ ਨੌਂ ਕ੍ਰੈਡਿਟ ਤੁਹਾਡੇ ਕੋਲ ਹੋਣੇ ਚਾਹੀਦੇ ਨੇ। ਜੇ ਤੁਹਾਡੇ ਕੋਲ ਲੈਸ ਦੈਨ ਤਿੰਨ ਕੋਰਸਸ ਨੇ ਤੇ ਤੁਸੀਂ ਪਾਰਟ ਟਾਈਮ ਸਟੂਡੈਂਟ ਮੰਨੇ ਜਾਂਦੇ ਹੋ। ਜੇ ਤੁਹਾਡੇ ਕੋਲ ਕ੍ਰੈਡਿਟ ਨੌਂ ਤੋਂ ਘੱਟ ਦੇ ਹੈਗੇ ਆ, ਤੁਸੀਂ ਪਾਰਟ ਟਾਈਮ ਸਟੂਡੈਂਟ ਮੰਨੇ ਜਾਂਦੇ ਹੋ। ਹੁਣ ਇਹ ਇੱਕ ਪ੍ਰਾਇਮਰੀ ਕੰਡੀਸ਼ਨ ਹੈਗੀ ਆ। ਪਰ ਅੱਜ ਕੱਲ੍ਹ ਹੁੰਦਾ ਕੀ ਹੈ ਵੀ ਆਪਾਂ ਕੰਮ ਵੀ ਕਰਨਾ ਹੁੰਦਾ, ਆਪਾਂ ਚਾਹੁੰਦੇ ਆ ਵੀ ਆਪਾਂ ਜਿਹੜਾ ਕੋਰਸ ਲਿਆ ਹੈਗਾ ਆ, ਕਿਉਂਕਿ ਸਾਡੇ ਕੋਲ ਦੋ ਸਾਲ ਦਾ ਵੀਜ਼ਾ ਹੁੰਦਾ, ਚਾਹੇ ਉਹ ਕੋਰਸ ਸਾਡੇ ਡੇਢ ਸਾਲ ਚ ਪੂਰਾ ਹੁੰਦਾ ਹੋਵੇ, ਆਪਾਂ ਚਾਹੁੰਦੇ ਵੀ ਕੋਈ ਨਹੀਂ, ਆਪਾਂ ਨਾਲ ਨਾਲ ਕੰਮ ਵੀ ਕਰਨਾ, ਫੀਸਾਂ ਵੀ ਦੇਣੀਆਂ, ਸਟ੍ਰੈਸ ਵੀ ਹੁੰਦਾ, ਆਪਾਂ ਥੋੜ੍ਹਾ ਜਿਹਾ ਉਹਨੂੰ ਲੰਬਾ ਕਰ ਲੈਂਦੇ ਵੀ ਦੋ ਸਾਲ ਦੇ ਵਿੱਚ ਆਪਾਂ ਕੋਰਸ ਆਪਣਾ ਕੰਪਲੀਟ ਕਰ ਲਵਾਂਗੇ। ਆਪਾਂ ਤਿੰਨ ਤੋਂ ਚਾਰ ਕੋਰਸਸ ਜਿਹੜੇ ਨੇ ਐਵਰੇਜ ਇੱਕ ਸਮੈਸਟਰ ਵਿੱਚ ਲੈ ਲੈਂਦੇ ਆ। ਹੁਣ ਹੁੰਦਾ ਕੀ ਹੈ ਵੀ ਜਦੋਂ ਤੁਸੀਂ ਸਟੱਡੀ ਕਰ ਰਹੇ ਹੁੰਦੇ ਹੋ, ਅਕਸਰ ਕੀ ਹੁੰਦਾ ਵੀ ਤੁਹਾਨੂੰ ਕੋਈ ਨਾ ਕੋਈ ਕੋਰਸ ਔਖਾ ਲੱਗਦਾ ਆ। ਹੁਣ ਤੁਸੀਂ ਜਦੋਂ ਔਖਾ ਲੱਗਦਾ, ਤੁਸੀਂ ਆਪਦੇ ਸਟੂਡੈਂਟ ਐਡਵਾਈਜ਼ਰ ਦੇ ਕੋਲ ਜਾਂਦੇ, ਸਟੂਡੈਂਟ ਐਡਵਾਈਜ਼ਰ ਆਮ ਹੀ ਕਹਿ ਦਿੰਦੇ ਨੇ ਵੀ ਜੇ ਤੈਨੂੰ ਇਹ ਕੋਰਸ ਔਖਾ ਲੱਗਦਾ, ਤੂੰ ਹੁਣ ਡ੍ਰੌਪ ਕਰ ਲੈ, ਇਹਨੂੰ ਨੈਕਸਟ ਸਮੈਸਟਰ ਦੇ ਵਿੱਚ ਕਰ ਲਈ ਤੂੰ। ਹੁਣ ਹੁੰਦਾ ਕੀ ਵੀ ਜੇ ਸਾਡੇ ਕੋਲ ਚਾਰ ਕੋਰਸਸ ਆ, ਆਪਾਂ ਇੱਕ ਵਿੱਚੋਂ ਡ੍ਰੌਪ ਕਰ ਲਿਆ, ਪਿੱਛੇ ਰਹਿ ਗਏ ਤਿੰਨ, ਅਸੀਂ ਸਟਿਲ ਜਿਹੜੇ ਹੈਗੇ ਅਸੀਂ ਫੁੱਲ ਟਾਈਮ ਸਟੂਡੈਂਟ ਕੰਸੀਡਰ ਹੋਵਾਂਗੇ। ਹੁਣ ਜੇ ਆਪਣੇ ਕੋਲ ਕੋਰਸ ਹੀ ਤਿੰਨ ਹੈਗੇ ਨੇ ਤੇ ਤਿੰਨਾਂ ਦੇ ਵਿੱਚੋਂ ਹੁਣ ਮੰਨ ਲਈਏ ਵੀ ਸਾਨੂੰ ਇੱਕ ਕੋਰਸ ਔਖਾ ਲੱਗਾ, ਆਪਾਂ ਗਏ ਸਟੂਡੈਂਟ ਐਡਵਾਈਜ਼ਰ ਦੇ ਕੋਲ, ਉਹਨੇ ਕਿਹਾ ਵੀ ਤੂੰ ਭਾਈ ਤੂੰ ਡ੍ਰੌਪ ਕਰ ਲੈ, ਹੁਣ ਪਿੱਛੇ ਰਹਿ ਗਏ ਦੋ। ਹੁਣ ਜਦੋਂ ਦੋ ਰਹਿ ਗਏ ਤਾਂ ਹੁਣ ਹੋਇਆ ਕੀ, ਅਸੀਂ ਫੁੱਲ ਟਾਈਮ ਤੋਂ ਟੈਂਪਰੇਰੀ ਸਟੂਡੈਂਟ ਆ ਗਏ, ਸੌਰੀ ਪਾਰਟ ਟਾਈਮ ਸਟੂਡੈਂਟ ਆ ਗਏ। ਹੁਣ ਜਦੋਂ ਤੁਸੀਂ ਪਾਰਟ ਟਾਈਮ ਸਟੂਡੈਂਟ ਬਣ ਜਾਂਦੇ ਹੋ ਤਾਂ ਉਸ ਵੇਲੇ ਜਿਹੜੀ ਤੁਹਾਡੀ P G W P work permit ਦੀ ਜਿਹੜੀ ਰਿਕੁਆਇਰਮੈਂਟ ਹੁੰਦੀ ਆ, ਉਹ ਤੁਸੀਂ ਵਾਇਲੇਟ ਕਰ ਦਿੰਦੇ ਹੋ। ਹੁਣ ਹੁੰਦੇ ਰਿਕੁਆਇਰਮੈਂਟ ਕੀ ਹੈ ਕਿ ਤੁਸੀਂ during the course of your studies, ਦੋ ਸਾਲ ਦਾ ਜਿਹੜਾ ਤੁਹਾਡਾ ਪੀਰੀਅਡ ਹੈ, ਤੁਸੀਂ ਫੁੱਲ ਟਾਈਮ ਸਟੱਡੀ ਜਿਹੜੀ ਪੂਰੀ ਕੀਤੀ ਹੋਣੀ ਚਾਹੀਦੀ ਆ, ਨਾ ਕਿ ਤੁਸੀਂ ਇੱਕ ਸਮੈਸਟਰ ਵਿੱਚ ਤੁਸੀਂ ਪਾਰਟ ਟਾਈਮ ਸੀਗੇ, ਬਾਕੀ ਤਿੰਨ ਦੇ ਵਿੱਚ ਤੁਸੀਂ ਫੁੱਲ ਟਾਈਮ ਸੀਗੇ, ਬਟ ਸਟਿਲ ਜਿਹੜੀ ਵਾਇਲੇਸ਼ਨ ਹੈ ਹੋ ਗਈ, ਤੁਹਾਨੂੰ P G W P work permit ਜਿਹੜਾ ਹੈਗਾ ਤੁਹਾਡਾ ਡਿਨਾਈ ਹੋ ਸਕਦਾ ਹੈ। ਹੁਣ ਦੂਸਰੇ ਪਾਸੇ ਇੱਕ ਹੋਰ ਸਿਚੁਏਸ਼ਨ ਹੈ। ਹੁਣ ਆਪਾਂ ਨੂੰ ਸਬਜੈਕਟ ਬਹੁਤ ਔਖਾ ਲੱਗਦਾ, ਆਪਾਂ ਫੇਲ ਹੋ ਰਹੇ ਹਾਂ, ਠੀਕ ਆ, ਆਪਾਂ ਫੇਲ ਹੋ ਗਏ, ਮੰਨ ਲਈਏ ਆਪਾਂ ਆਪਾਂ ਫੇਲ ਹੀ ਹੋ ਗਏ। ਫੇਲ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਪੜ੍ਹਾਈ ਨਹੀਂ ਕੀਤੀ, ਤੁਸੀਂ ਆਪਦੀ ਬੈਸਟ ਅਟੈਂਪਟ ਕੀਤੀ ਹੈ। ਫੇਲਰ ਦਾ ਮਤਲਬ ਇਹ ਹੈ ਵੀ ਤੁਸੀਂ ਆਪਣੇ ਵੱਲੋਂ ਵਧੀਆ ਕਰਨ ਦੀ ਕੋਸ਼ਿਸ਼ ਕੀਤੀ, ਨਹੀਂ ਹੋ ਸਕਿਆ। ਸੋ ਇਹ ਕੋਈ ਚੀਜ਼ ਕਨਸਟੀਟਿਊਟ ਨਹੀਂ ਕਰਦੀ ਵੀ ਤੁਸੀਂ ਫੁੱਲ ਟਾਈਮ ਸਟੂਡੈਂਟ ਨਹੀਂ ਸੀਗੇ, ਤੁਸੀਂ ਵਧੀਆ ਪੜ੍ਹਾਈ ਨਹੀਂ ਕੀਤੀ।
ਤੁਸੀਂ ਆਪਦੇ ਵੱਲੋਂ ਐਫਰਟ ਲਾਈ ਆ, ਉਹ ਤੁਹਾਡੀ ਕੰਸੀਡਰ ਕੀਤੀ ਜਾਂਦੀ ਆ। ਹੁਣ ਜੇ ਤੁਸੀਂ ਫੇਲ ਹੋ ਜਾਂਦੇ ਹੋ, ਤੁਸੀਂ ਉਹ ਕੋਰਸ ਆਪਣਾ ਨੈਕਸਟ ਸਮੈਸਟਰ ਦੇ ਵਿੱਚ ਲੈ ਕੇ ਕੰਪਲੀਟ ਕਰ ਲੈਂਦੇ ਹੋ, ਕੋਈ ਮਸਲਾ ਨਹੀਂ ਹੈਗਾ। ਹੁਣ ਜੇ ਤੁਹਾਨੂੰ ਕੋਰਸਸ ਨੂੰ ਕੰਪਲੀਟ ਕਰਨ ਵਾਸਤੇ ਦੋ ਸਾਲ ਤੋਂ ਵੱਧ ਸਮਾਂ ਚਾਹੀਦਾ ਹੈਗਾ, ਤੁਸੀਂ ਆਪਦੇ ਕਾਲਜ ਦੇ ਕੋਲ ਐਕਸਟੈਂਸ਼ਨ ਲੈ ਕੇ ਆਪਦਾ ਵੀਜ਼ਾ ਐਕਸਟੈਂਡ ਕਰਕੇ ਆਪਦਾ ਕੋਰਸ ਕੰਪਲੀਟ ਕਰ ਸਕਦੇ ਹੋ। ਬਾਅਦ ਚ ਤੁਸੀਂ ਪੀਜੀਡਬਲਯੂਪੀ ਵਰਕ ਪਰਮਿਟ ਲੈ ਸਕਦੇ ਹੋ, ਕਿਉਂਕਿ ਤੁਸੀਂ ਆਪਦੇ ਜਿਹੜੀ ਵੀਜ਼ੇ ਦੀ ਕੰਡੀਸ਼ਨ ਸੀਗੀ ਫੁੱਲ ਟਾਈਮ ਸਟੂਡੈਂਟ ਦੀ, ਉਹ ਤੁਸੀਂ ਕਿਤੇ ਵੀ ਬ੍ਰੀਚ ਨਹੀਂ ਕੀਤੀ, ਉਹ ਤੁਹਾਡਾ ਪੀਜੀਡਬਲਯੂਪੀ ਜਿਹੜਾ ਵਰਕ ਪਰਮਿਟ ਹੈਗਾ ਉਹ ਅਪਰੂਵ ਹੋ ਜਾਂਦਾ। ਹੁਣ ਜਿਹੜੀਆਂ ਚੀਜ਼ਾਂ ਤੁਸੀਂ ਅਵੋਇਡ ਕਰਨੀਆਂ ਨੇ ਉਹ ਇਹ ਹੈ ਕਿ ਇੱਕ ਤੇ ਜਿਹੜੇ ਤੁਹਾਡੇ ਤਿੰਨ ਕੋਰਸਸ ਨੇ ਮਿਨੀਮਮ ਤੁਹਾਡੇ ਕੋਲ ਹੋਣ, ਤਿੰਨ ਤੋਂ ਘੱਟ ਗਏ ਤੁਹਾਡੇ ਵਾਸਤੇ ਖਤਰੇ ਦੀ ਘੰਟੀ ਆ। ਕੋਰਸ ਵਿੱਚ ਫੇਲ ਹੋ ਗਏ ਹੋ, ਕੋਈ ਗੱਲ ਨਹੀਂ, ਕੋਈ ਪਹਾੜ ਨਹੀਂ ਟੁੱਟਣ ਲੱਗਾ, ਤੁਹਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਹੈਗੀਆਂ ਨੇ, ਕੋਰਸ ਨੂੰ ਦੁਬਾਰਾ ਕਰ ਲਓ, ਫੁੱਲ ਟਾਈਮ ਸਟੂਡੈਂਟ ਦਾ ਸਟੇਟਸ ਮੇਨਟੇਨ ਕਰਕੇ ਰੱਖੋ, ਤੁਹਾਡਾ ਪੀਜੀਡਬਲਯੂਪੀ ਵਰਕ ਪਰਮਿਟ ਜ਼ਰੂਰ ਅਪਰੂਵ ਹੋਏਗਾ। ਹੁਣ ਜਿਨ੍ਹਾਂ ਦੇ ਅਗਰ ਪੀਜੀਡਬਲਯੂਪੀ ਵਰਕ ਪਰਮਿਟ ਕਿਸੇ ਕਾਰਨ ਰਿਜੈਕਟ ਹੋ ਗਏ ਨੇ, ਕੋਈ ਟਰਬਲ ਤੁਹਾਨੂੰ ਆ ਗਈ ਆ, ਤੁਸੀਂ ਸਾਡੀ ਟੀਮ ਨੂੰ ਸੀਐਚਕੇ ਇਮੀਗ੍ਰੇਸ਼ਨ ਤੇ ਰੀਚ ਆਊਟ ਕਰ ਸਕਦੇ ਹੋ। ਕਾਫੀ ਬੱਚਿਆਂ ਦੀ ਅਸੀਂ ਪੀਜੀਡਬਲਯੂਪੀ ਵਰਕ ਪਰਮਿਟ ਡਿਨਾਈਲ ਤੋਂ ਬਾਅਦ ਉਹਨਾਂ ਨੂੰ ਅਪਰੂਵ ਕਰਾਉਣ ਦੇ ਵਿੱਚ ਅਸੀਂ ਉਹਨਾਂ ਦੀ ਹੈਲਪ ਕਰ ਰਹੇ ਹੈਗੇ ਹਾਂ। ਔਰ ਜੇ ਤੁਹਾਡਾ ਕੋਈ ਇਦਾਂ ਦਾ ਕੋਈ ਹੋਰ ਵੀ ਕੁਐਸਚਨ ਹੋਵੇ, ਤੁਸੀਂ ਸਾਨੂੰ ਰੀਚ ਆਊਟ ਕਰ ਸਕਦੇ ਹੋ। Thank you.